ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ Rajvir Jawanda ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਆ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ ਹੈ। ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ, ਓਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ, ਉਹ ਦੇਖਦੇ ਰਿਹਾ ਕਰਾਂਗੇ। ਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਪਿਆਰ ਆ ਉਹਦਾ ਠਾਠਾਂ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਮ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜਵੀਰ, ਤੇਰਾ ਬੇਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ, ਤੂੰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਵਾਹਿਗੁਰੂ। ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ Rajvir Jawanda ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਆ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ ਹੈ। ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ, ਓਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ, ਉਹ ਦੇਖਦੇ ਰਿਹਾ ਕਰਾਂਗੇ। ਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਪਿਆਰ ਆ ਉਹਦਾ ਠਾਠਾਂ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਮ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜਵੀਰ, ਤੇਰਾ ਬੇਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ, ਤੂੰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਵਾਹਿਗੁਰੂ।